ਇੱਕ ਵਾਰੀ ਫੇਰ ਵੇਖ ਲੈਂਦੇ ਆ ਕਿੰਨੀ ਵਧੀਆ ਸਬਜ਼ੀ ਬਣੀ ਆ। ਦੇਖੋ, ਮੈਂ ਤੁਹਾਨੂੰ ਵਿਖਾਨੀ ਆ, ਵੇਖੋ ਲਾਗੋਂ ਵੇਖੋ ਤੁਸੀਂ, ਕਿੰਨੀ ਪਿਆਰੀ ਸਬਜ਼ੀ ਬਣੀ ਆ, ਬਹੁਤ ਹੀ ਵਧੀਆ। ਇਦਾਂ ਦੀ ਬਣਾ ਕੇ ਤੁਸੀਂ ਵੀ ਖਾਇਆ ਕਰੋ ਤੇ ਇਦਾਂ ਦੀ ਸਬਜ਼ੀ ਦਾ ਮਜ਼ਾ ਆ ਤੇ ਬਹੁਤ ਹੀ ਵਧੀਆ ਆ। ਮੇਰੇ RIAR FOOD channel ਤੇ ਸਾਰਿਆਂ ਦਾ ਸਵਾਗਤ ਹੈ ਜੀ। ਮੈਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ। ਤੇ ਅੱਜ ਅਸੀਂ ਨਾ ਮੂਲੀਆਂ ਦੀ ਭੁਰਜੀ ਬਣਾਉਣ ਲੱਗੇ ਹਾਂ ਜੀ, ਜਿਹਦੇ ਵਾਸਤੇ ਮੈਂ ਇੱਕ ਪਿਆਜ਼ ਲਿਆ ਏ ਤੇ ਆਹ ਇੱਕ ਹਰੀ ਮਿਰਚ ਲਈ ਏ। ਆਪਣੇ ਜਿੰਨੀ ਤੁਸੀਂ ਖਾ ਸਕਦੇ ਹੋ ਉਨੀ ਹੀ ਪਾਉਣੀ ਚਾਹੀਦੀ ਹੈ, ਠੀਕ ਹੈ। ਇਹ ਮੈਂ ਅਦਰਕ ਦਾ 2 ਇੰਚ ਦਾ ਪੀਸ ਸੀ ਮੇਰੇ ਕੋਲ, ਇਹ ਮੈਂ ਅਦਰਕ ਜਿਹੜਾ ਆ ਉਹ ਲਿਆ ਏ ਕੱਟ ਕੇ, ਠੀਕ ਹੈ। ਹੁਣ ਮੈਂ ਤੁਹਾਨੂੰ ਦਿਖਾਨੀ ਆ ਜੀ। ਆਹ ਵੇਖੋ, ਮੈਂ ਮੂਲੀਆਂ ਲਈਆਂ ਨੇ, ਇਹਨਾਂ ਨੂੰ ਧੋ ਬਣਾ ਕੇ, ਛਿੱਲ ਕੇ, ਸਾਫ਼ ਕਰਕੇ ਪੱਤੇ ਧੋ ਲਏ ਨੇ, ਬਹੁਤ ਵਧੀਆ ਨੇ। ਇਹ ਮੂਲੀਆਂ ਜਿਹੜੀਆਂ ਵਾ ਤੁਹਾਨੂੰ ਪਤਾ ਸਿਆਲ ਦੀਆਂ ਨਹੀਂ ਹੈਗੀਆਂ, ਇਹ ਹੈਗੀਆਂ ਨੇ ਸਤੰਬਰ ਦੀਆਂ, ਅਗਸਤ ਦੀਆਂ ਮੂਲੀਆਂ, ਜਿਹੜੀਆਂ ਥੋੜ੍ਹੀਆਂ ਥੋੜ੍ਹੀਆਂ ਕਸੈਲੀਆਂ ਹੁੰਦੀਆਂ, ਕੌੜੀਆਂ ਕੌੜੀਆਂ ਹੁੰਦੀਆਂ, ਟੈਸਟ ਕਰਨੀਆਂ ਪੈਂਦੀਆਂ ਦੇਖ ਕੇ, ਖਾ ਕੇ। ਇਹ ਮੂਲੀਆਂ ਮੈਂ ਟੈਸਟ ਕਰਕੇ ਦੇਖੀਆਂ ਨੇ, ਮੈਨੂੰ ਤਾਂ ਨਹੀਂ ਕੌੜੀਆਂ ਲੱਗੀਆਂ ਇੰਨੀਆਂ ਖਾਸ ਕਰਕੇ, ਤੇ ਵੈਸੇ ਪੱਕੀਆਂ ਵੀ ਨਹੀਂ ਹੈਗੀਆਂ, ਵਧੀਆ ਏ। ਤੇ ਆਪਾਂ ਅੱਜ ਭੁਰਜੀ ਬਣਾਉਂਦੇ ਆ ਬਹੁਤ ਵਧੀਆ ਤਰ੍ਹਾਂ, ਤੇ ਤੁਸੀਂ ਵੀ ਮੇਰੀ ਤਰ੍ਹਾਂ ਭੁਰਜੀ ਜਿਹੜੀ ਆ ਬਹੁਤ ਵਧੀਆ ਬਣਾਇਓ ਤੇ ਵੇਖਿਓ, ਵੀਡੀਓ ਨੂੰ ਜ਼ਰੂਰ ਵੇਖਿਆ ਕਰੋ। ਤੇ ਮੈਂ ਹੁਣ ਨਾ ਸ਼ੁਰੂ ਕਰਦੀ ਆ। ਤੇ ਪਹਿਲਾਂ ਆਪਾਂ ਨਾ ਮੂਲੀਆਂ ਨੂੰ ਕੱਟਾਂਗੇ। ਆਪਾਂ ਚੋਪਰ ਬੋਰਡ ਤੇ ਵੀ ਕੱਟ ਸਕਦੇ ਆ, ਵੈਸੇ ਵੀ ਕੱਟ ਸਕਦੇ ਆ। ਮੈਨੂੰ ਤੇ ਕਰਦ ਨਾਲ ਕੱਟਣਾ ਬਹੁਤ ਵਧੀਆ ਲੱਗਦਾ ਆ, ਚੋਪਰ ਬੋਰਡ ਤੇ ਤੇ ਮੈਂ ਕੱਟ ਨਹੀਂ ਸਕਦੀ, ਬਹੁਤ ਘੱਟ ਕੱਟਦੀ ਆ। ਉਸ ਤਰ੍ਹਾਂ ਮੈਂ ਬਣਾ ਵੀ ਲੈਂਦੀ ਆ ਵੈਸੇ। ਤੇ ਇਸ ਤਰ੍ਹਾਂ ਕਰਕੇ ਤੇ ਆਪਾਂ ਜਿਹੜੀਆਂ ਮੂਲੀਆਂ ਨੇ ਉਹਨਾਂ ਨੂੰ ਆਪਾਂ ਇੱਦਾਂ ਚਾਰ ਚਾਰ ਪੀਸ ਕਰਕੇ ਤੇ ਛੋਟੇ ਛੋਟੇ ਪੀਸ ਜਿਹੜੇ ਆ ਆਰਾਮ ਨਾਲ ਇੱਦਾਂ ਕੱਟੀ ਜਾਵਾਂਗੇ ਹੱਥ ਬਚਾ ਬਚਾ ਕੇ, ਠੀਕ ਹੈ। ਤੇ ਆਪਾਂ ਹੁਣ ਸਾਰੀਆਂ ਜਿਹੜੀਆਂ ਮੂਲੀਆਂ ਨੇ ਇਸੇ ਤਰ੍ਹਾਂ ਕੱਟਣੀਆਂ ਨੇ। ਤੇ ਤੁਹਾਨੂੰ ਵਿਖਾ ਦੇਵਾਂ, ਜਿਹੜੇ ਮੈਂ ਪੱਤੇ ਕੱਟਣੇ ਨੇ ਉਹ ਵੀ ਇੱਦਾਂ ਬਰਾਬਰ ਕਰਕੇ ਬਹੁਤ ਹੀ ਵਧੀਆ ਤਰ੍ਹਾਂ ਮਤਲਬ ਕੱਟ ਲੈਣੇ ਨੇ, ਇਸੇ ਤਰ੍ਹਾਂ ਹੀ ਕੱਟਣੇ ਨੇ। ਤੇ ਇਹ ਆ ਵੇਖੋ, ਇੱਦਾਂ ਕਰਕੇ ਮੈਂ ਫੜ ਲਏ ਨੇ ਇਹ ਬਰਾਬਰ, ਤੇ ਇਹਨਾਂ ਨੂੰ ਆਪਾਂ ਅੱਧ ਦੇ ਵਿੱਚੋਂ ਕੱਟ ਲਾ ਲੈਣਾ ਇਸ ਤਰ੍ਹਾਂ। ਤੇ ਸਬਜ਼ੀ ਆਪਾਂ ਅੱਜ ਬਹੁਤ ਸੋਹਣੀ ਬਣਾਉਣੀ ਹੈ ਤੇ ਕਰਾਰੀ ਸਬਜ਼ੀ। ਇਹ ਨਾ ਨਵੀਆਂ ਨਵੀਆਂ ਮੂਲੀਆਂ ਆਈਆਂ ਹੋਣ ਤੇ ਬਹੁਤ ਦਿਲ ਕਰਦਾ ਖਾਣ ਵਾਸਤੇ, ਤੇ ਤਾਂ ਤੁਹਾਨੂੰ ਮੈਂ ਦੱਸਣ ਡਈ ਆ ਕਿ ਬਹੁਤ ਹੀ ਵਧੀਆ ਤਰ੍ਹਾਂ ਆਪਾਂ ਜਿਹੜਾ ਆ ਇਹ ਸਬਜ਼ੀ ਨੂੰ ਆਪਾਂ ਤਿਆਰ ਕਰਾਂਗੇ। ਤੇ ਇਹ ਭੁਰਜੀ ਬਣਨੀ ਵੀ ਬਹੁਤ ਵਧੀਆ ਏ, ਕਿਉਂਕਿ ਨਵੀਆਂ ਨਵੀਆਂ ਚੀਜ਼ਾਂ ਖਾਣ ਵਾਸਤੇ, ਸਬਜ਼ੀਆਂ ਖਾਣ ਵਾਸਤੇ ਮਨ ਕਰਦਾ ਹਰ ਇੱਕ ਦਾ। ਤੇ ਜੇ ਆਪਾਂ ਸਰਦੀਆਂ ਨੂੰ ਬਣਾਈਏ ਇਹੀ ਚੀਜ਼ਾਂ ਤੇ ਫਿਰ ਉਹ ਗੱਲ ਨਹੀਂ ਬਣਦੀ, ਤੇ ਜ਼ਿਆਦਾ ਹੋ ਜਾਂਦੀਆਂ, ਜਦੋਂ ਜ਼ਿਆਦਾ ਹੀ ਸਸਤੀਆਂ ਹੋ ਜਾਂਦੀਆਂ ਜਾਂ ਕਿੱਦਾਂ, ਤੇ ਫਿਰ ਆਖੀਦਾ ਵੀ ਚਲੋ ਹੁਣ ਜ਼ਿਆਦਾ ਹੀ ਹੋ ਗਈਆਂ, ਉੱਦਾਂ ਹੀ ਖਾ ਲਓ ਰੋਟੀ ਨਾਲ। ਤੇ ਇਸ ਤਰ੍ਹਾਂ ਕਰਕੇ ਆਪਾਂ ਇਹਨਾਂ ਨੂੰ ਕੱਟਣਾ ਆ। ਦੇਖੋ, ਮੈਂ ਕੱਟ ਦਿੱਤਾ ਨਾ ਇੱਦਾਂ, ਤੇ ਇੱਕ ਪਾਸੇ ਪੱਤੇ ਰੱਖ ਲੈਣੇ ਨੇ ਅਲੱਗ ਤੇ ਮੂਲੀਆਂ ਰੱਖ ਲੈਣੀਆਂ ਨੇ ਅਲੱਗ। ਹੁਣ ਮੈਂ ਤੁਹਾਨੂੰ ਕੱਟ ਕੇ ਵਿਖਾਉਂਦੀ ਆ। ਮੈਂ ਇਸੇ ਤਰ੍ਹਾਂ ਅਲੱਗ-ਅਲੱਗ ਚੀਜ਼ਾਂ ਨੂੰ ਪਾ ਕੇ ਤੇ ਮੈਂ ਤੁਹਾਨੂੰ ਹੁਣੇ ਵਿਖਾਉਂਦੀ ਆ, ਫਿਰ ਆਪਾਂ ਵੀਡੀਓ ਚਾਲੂ ਕਰਦੇ ਹਾਂ ਅੱਗੋਂ।
ਇਹ ਆਪਾਂ ਦੇਖੋ ਜੀ ਕੱਟ ਕੇ ਲਿਆਂਦੀਆਂ ਨੇ ਮੂਲੀਆਂ। ਇੱਕ ਪਾਸੇ ਮੈਂ ਪੱਤਰ ਕੱਟ ਕੇ ਰੱਖ ਲਏ ਨੇ, ਇੱਕ ਪਾਸੇ ਮੈਂ ਮੂਲੀਆਂ ਕੱਟ ਕੇ ਰੱਖ ਲਈਆਂ ਨੇ। ਹੁਣ ਆਪਾਂ ਇਹਨਾਂ ਨੂੰ ਬਣਾਉਣ ਦਾ ਵਿਖਾਨੇ ਵੀ ਆਪਾਂ ਇਹਨਾਂ ਨੂੰ ਬਣਾਉਣ ਬਾਰੇ ਵੀ ਆਪਾਂ ਇਹਨਾਂ ਨੂੰ ਕਿਵੇਂ ਬਣਾਉਂਦੇ ਆ ਤੇ ਬਹੁਤ ਵਧੀਆ ਤਰ੍ਹਾਂ। ਤੇ ਆਓ ਚੱਲੀਏ ਗੈਸ ਵਾਲੇ ਪਾਸੇ ਤੇ ਹੁਣ ਇਹਨਾਂ ਨੂੰ ਬਣਾਈਏ। ਲਓ ਜੀ, ਹੁਣ ਅਸੀਂ ਨਾ ਤੜਕਾ ਲਾਉਣ ਦੀ ਤਿਆਰੀ ਕਰੀਏ। ਫਰਾਈ ਪੈਨ ਸਾਡਾ ਹੋ ਗਿਆ ਗਰਮ, ਆਪਾਂ ਹੁਣ ਤੇਲ ਪਾਉਂਦੇ ਆ। ਦੇਖੋ ਜੀ, ਇਹ ਨਾ ਸਰ੍ਹੋਂ ਦਾ ਤੇਲ ਪਾ ਕੇ ਬਣਾਵਾਂਗੇ ਤੇ ਬਹੁਤ ਹੀ ਵਧੀਆ ਬਣਨਗੀਆਂ, ਬਹੁਤ ਹੀ ਟੇਸਟੀ ਬਣਨਗੀਆਂ। ਤੇ ਆਹ ਦੇਖੋ, ਮੈਂ ਕੜਛੀ ਛੋਟੀ ਜਿਹੀ ਆ, ਇੱਕੋ ਹੀ ਕੜਛੀ ਮੈਂ ਤੇਲ ਦੀ ਲਈ ਆ, ਇੱਕ ਤੋਂ ਵੀ ਘੱਟ ਹੀ ਆ, ਕਿਉਂਕਿ ਇਹਦੇ ਵਿੱਚ ਪਾਣੀ ਨਹੀਂ ਪੈਣਾ ਤੇ ਥੋੜ੍ਹਾ ਜਿਹਾ ਤੇਲ ਤੇ ਇਹਨੇ ਲੈਣਾ ਹੀ ਆ। ਤੇ ਜਿੰਨਾ ਸਵਾਦ ਸਰ੍ਹੋਂ ਦੇ ਤੇਲ ਵਿੱਚ ਇਹਨਾਂ ਚੀਜ਼ਾਂ ਦਾ ਆਉਂਦਾ ਨਾ ਸੁੱਕੀ ਸਬਜ਼ੀ ਦਾ, ਓਨਾ ਕਿਸੇ ਵੀ ਤੇਲ ਦੇ ਵਿੱਚ ਨਹੀਂ ਆਉਂਦਾ। ਤੇ ਤੁਸੀਂ ਵੀ ਬਣਾ ਕੇ ਕਿਤੇ ਖਾ ਕੇ ਦੇਖਿਓ, ਬਹੁਤ ਹੀ ਟੇਸਟੀ ਆ ਤੇ ਬਹੁਤ ਹੀ ਵਧੀਆ ਵਾ। ਤੇ ਆਪਾਂ ਹੁਣ ਨਾ ਇਹਦੇ ਵਿੱਚ ਪਾਉਂਦੇ ਆ, ਪਹਿਲਾਂ ਤੇ ਥੋੜ੍ਹਾ ਜਿਹਾ ਨਾ ਥੋੜ੍ਹੀ ਜਿਹੀ ਜਵੈਣ ਪਾਵਾਂਗੇ ਤੇ ਜਵੈਣ ਪਾ ਕੇ ਤੇ ਫਿਰ ਆਪਾਂ ਇਹਨੂੰ ਨਾ ਭੁੰਨਾਂਗੇ ਜਵੈਣ ਨੂੰ। ਆਹ ਦੇਖੋ, ਮੇਰੇ ਕੋਲ ਸਿਰਫ ਹੈ ਹੀ ਅੱਧਾ ਕਿਲੋ ਹੀ ਮੂਲੀਆਂ। ਆਹ ਵੇਖੋ, ਥੋੜ੍ਹੀ ਜਿਹੀ ਜਵੈਣ ਪਾਈ ਮੈਂ, ਚੌਥਾ ਕੁ ਹਿੱਸਾ ਚਮਚੇ ਦਾ। ਇੱਕ ਮੈਂ ਆਹ ਵੇਖੋ ਮਿਰਚ ਪਾਤੀ ਆ ਲਾਲ ਵਾਲੀ ਤੇ ਥੋੜ੍ਹਾ ਜਿਹਾ ਆਪਾਂ ਜੀਰਾ ਜਿਹੜਾ ਆ ਉਹ ਪਾਵਾਂਗੇ। ਆਹ ਦੇਖੋ, ਇਹ ਵੀ ਚਮਚੇ ਦਾ ਚੌਥਾ ਹਿੱਸਾ ਜੀਰਾ ਆ। ਤੇ ਹੁਣ ਤੁਹਾਨੂੰ ਦੱਸਦੀ ਆ ਮੈਂ ਕਿ ਆਪਾਂ ਕੀ ਪਾਉਣਾ ਇਹਦੇ ਵਿੱਚ। ਹੁਣ ਕੜਛੀ ਆਹ ਵਾਲੀ ਕੱਢ ਦਿੰਨੇ ਆ ਤੇ ਦੂਜੀ ਕੜਛੀ ਲਾਉਂਦੇ ਆ, ਕਿਉਂਕਿ ਇਹ ਕੜਛੀ ਜਿਹੜੀ ਆ ਨਾ ਨੌਨ ਸਟਿਕ ਦੇ ਫਰਾਈ ਪੈਨ ਦੇ ਵਿੱਚ ਚੱਲਦੀ ਨਹੀਂ। ਆਹ ਆਪਾਂ ਅਦਰਕ ਪਾਉਣ ਲੱਗੀ ਮੈਂ ਪਹਿਲਾਂ, ਤੇ ਅਦਰਕ ਨੂੰ ਆਪਾਂ ਪਹਿਲਾਂ ਭੁੰਨ ਲਾਂਗੇ ਥੋੜ੍ਹੀ ਦੇਰ ਤੇ ਬਹੁਤ ਸਵਾਦ ਚੀਜ਼ ਬਣਾਵਾਂਗੇ। ਮੂਲੀਆਂ ਦੀ ਭੁਰਜੀ ਤੁਹਾਂ ਬੜੀ ਵਾਰ ਖਾਧੀ ਆ, ਪਰ ਇਹ ਵੀ ਖਾ ਕੇ ਵੇਖਿਓ ਕਿ ਕਿੰਨੀ ਸਵਾਦ ਸਬਜ਼ੀ ਬਣਦੀ ਆ ਇਹ। ਇਸ ਤਰ੍ਹਾਂ ਹੀ ਬਣਾਇਆ ਕਰੋ ਤੇ ਇਸ ਤਰ੍ਹਾਂ ਹੀ ਖਾਇਆ ਕਰੋ। ਬਹੁਤ ਟੇਸਟੀ ਮਤਲਬ ਸਬਜ਼ੀ ਜਿਹੜੀ ਆ ਨਾ, ਇਹਨੇ ਮੂੰਹੋਂ ਨਹੀਂ ਲੱਥਣਾ ਕਿਤੇ, ਇੰਨੀ ਸਵਾਦ ਕਿਤੇ ਕਿ ਤੁਸੀਂ ਹੱਥ ਹੀ ਆਖੋਗੇ ਵੀ ਅਸੀਂ ਨਾ ਉਂਗਲੀਆਂ ਚੱਟੀਏ ਬਾਰ-ਬਾਰ। ਇੱਦਾਂ ਬਣਾ ਕੇ ਖਾਇਆ ਕਰੋ। ਤੇ ਇੱਕ ਚੀਜ਼ ਆ ਕਿ ਮੂਲੀ ਲਿਆਉਣ ਤੋਂ ਪਹਿਲਾਂ ਥੋੜ੍ਹੀ ਜਿਹੀ ਤੋੜ ਕੇ ਦੇਖ ਲਿਆ ਕਰੋ, ਖਾ ਕੇ ਛਿੱਲ ਕੇ, ਕਿ ਕੌੜੀ ਤਾਂ ਨਹੀਂ ਆ। ਜੇ ਕੌੜੀ ਹੋਵੇ ਤਾਂ ਉਹਨੂੰ ਥੋੜ੍ਹਾ ਜਿਹਾ ਪਾਣੀ ਦੇ ਵਿੱਚ ਇੱਕ ਸੀਟੀ ਲਵਾ ਕੇ ਤੇ ਉਬਾਲ ਕੇ ਤੇ ਫਿਰ ਬਣਾ ਲਿਆ ਕਰੋ। ਤੇ ਜੇ ਕੌੜੀ ਨਹੀਂ ਆ ਤੇ ਫਿਰ ਤੁਸੀਂ ਐਸੇ ਤਰ੍ਹਾਂ ਹੀ ਬਣਾਇਆ ਕਰੋ, ਕਿਉਂਕਿ ਇਹਦਾ ਅਸਰ ਜਿਹੜਾ ਆ ਮੂਲੀਆਂ ਦਾ ਵਿੱਚੇ ਰਹਿੰਦਾ ਆ ਤੇ ਸਬਜ਼ੀ ਦੇ ਵਿੱਚੇ ਰਹਿੰਦਾ ਤੇ ਬਹੁਤ ਵਧੀਆ ਟੇਸਟ ਦਿੰਦਾ ਆ। ਹੁਣ ਮੈਂ ਨਾ ਆਹ ਜਿਹੜਾ ਪਿਆਜ਼ ਕੱਟਿਆ ਆ ਉਹ ਵੀ ਪਾ ਦੇਵਾਂਗੀ। ਤੇ ਇਹਦੇ ਵਿੱਚ ਇੱਕ ਗੱਲ ਆ, ਲਸਣ ਜਿਹੜੇ ਖਾਂਦੇ ਆ ਲਸਣ ਵੀ ਪਾ ਸਕਦੇ ਆ ਅਸੀਂ, ਇਹਦੇ ਵਿੱਚ ਕੱਟ ਕੇ ਲਸਣ ਵੀ ਪਾ ਸਕਦੇ ਆ, ਪਰ ਮੇਰੇ ਕੋਲ ਇਸ ਟਾਈਮ ਨਾ ਥੋੜ੍ਹਾ ਜਿਹਾ ਲਸਣ ਹੈ ਨਹੀਂ ਸੀ ਤੇ ਨਾਲੇ ਨਾ ਮੈਂ ਅੱਜ ਪਾਇਆ ਹੀ ਨਹੀਂਗਾ। ਤੁਸੀਂ ਪਾ ਸਕਦੇ ਜੇ ਪਾਉਣਾ ਤਾਂ ਸਭ ਤੋਂ ਪਹਿਲਾਂ ਲਸਣ ਹੀ, ਜਿੱਦਾਂ ਮੈਂ ਅਦਰਕ ਭੁੰਨਿਆ ਨਾ, ਇਸੇ ਤਰ੍ਹਾਂ ਪਹਿਲਾਂ ਸਭ ਤੋਂ ਲਸਣ ਹੀ ਭੁੰਨਣਾ ਹੈ। ਤੇ ਇਹ ਸਬਜ਼ੀ ਬਹੁਤ ਹੀ ਵਧੀਆ ਬਣਦੀ ਹੈ ਤੇ ਬਹੁਤ ਹੀ ਪਿਆਰੀ ਬਣਦੀ ਹੈ।
ਇਹ ਜਿਹੜੀਆਂ ਮਿਰਚ ਇੱਕ ਕੱਟੀ ਆ ਮੈਂ, ਇਹ ਵੀ ਮੈਂ ਪਾ ਦੇਵਾਂਗੀ ਹੁਣ ਨਾਲ ਹੀ। ਤੇ ਸਬਜ਼ੀ ਆਪਾਂ ਬਣਾਵਾਂਗੇ ਬਹੁਤ ਸਵਾਦ, ਕਿਉਂਕਿ ਸਬਜ਼ੀ ਜਿਹੜੀ ਆ ਇਹ ਬਣੂਗੀ ਵੀ ਬਹੁਤ ਟੇਸਟੀ। ਤੁਸੀਂ ਦੇਖਿਓ ਮੇਰਾ ਨਾ ਕਿਸ ਤਰ੍ਹਾਂ ਬਣਾਉਂਦੀ ਆ, ਕਿਹੜੇ ਪ੍ਰੋਸੀਜਰ ਦੇ ਨਾਲ ਇਹਨੂੰ ਸਬਜ਼ੀ ਨੂੰ ਆਪਾਂ ਬਣਾਉਂਦੇ ਆ। ਤੇ ਆਪਾਂ ਸਬਜ਼ੀ ਬਣਾਵਾਂਗੇ ਬਹੁਤ ਵਧੀਆ। ਇਹ ਹੁਣ ਇਸੇ ਤਰ੍ਹਾਂ ਹੀ ਆਪਾਂ ਨਾ ਬਣਾਈ ਜਾਣੇ ਆ ਤੇ ਭੁੰਨੀ ਜਾਣਾ ਇਹਨੂੰ। ਫਿਰ ਆਪਾਂ ਇਹਦੇ 'ਚ ਮਸਾਲੇ ਪਾਵਾਂਗੇ। ਆਹ ਦੇਖੋ, ਇਹ ਲਾਲ ਹੋ ਗਏ ਨੇ ਪਿਆਜ਼ ਮੇਰੇ, ਤੇ ਮੈਂ ਹੁਣ ਨਾ ਇਹਦੇ ਵਿੱਚ ਥੋੜ੍ਹੀ ਜਿਹੀ ਕਾਲੀ ਮਿਰਚ ਪਾ ਦਾਂਗੀ। ਆਹ ਦੇਖੋ, ਥੋੜ੍ਹੀ ਜਿਹੀ ਆ ਕਾਲੀ ਮਿਰਚ ਦਾ ਪਾਊਡਰ ਮੇਰੇ ਕੋਲ, ਤੇ ਮੈਂ ਥੋੜ੍ਹਾ ਜਿਹਾ ਹੀ ਪਾਵਾਂਗੀ। ਥੋੜ੍ਹੇ ਜਿਹੇ ਮੈਂ ਚਿੱਲੀ ਫਲੇਕਸ ਵੀ ਪਾ ਦੇਵਾਂਗੀ ਸਵਾਦ ਅਨੁਸਾਰ, ਜਿੰਨੇ ਕੁ ਤਿੱਖੇ ਜ਼ਿਆਦਾ ਨਹੀਂ ਹੋਣੇ ਚਾਹੀਦੇ। ਇਹ ਨਾ ਜੀਰਾ ਪਾਊਡਰ ਆ ਇਹ। ਤੇ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਕਿ ਆਪਾਂ ਨਮਕ ਤੇ ਅਜੇ ਪਾਉਣਾ ਨੀਗਾ, ਤੇ ਆਪਾਂ ਪਾਵਾਂਗੇ ਹੁਣ ਧਨੀਆ ਪਾਊਡਰ ਇਹਦੇ 'ਚ। ਥੋੜ੍ਹਾ ਜਿਹਾ ਧਨੀਆ ਪਾਊਡਰ ਪਾਵਾਂਗੇ ਤੇ ਨਮਕ ਇਹਦੇ 'ਚ ਆਪਾਂ ਅਜੇ ਪਾਉਣਾ ਨਹੀਂ ਆ, ਕਿਉਂਕਿ ਨਮਕ ਆਪਾਂ ਸਭ ਤੋਂ ਲਾਸਟ ਵਿੱਚ ਪਾਉਣਾ। ਆਹ ਆ ਧਨੀਆ ਦਾ ਪਾਊਡਰ। ਤੇ ਆਪਾਂ ਸਬਜ਼ੀ ਬਣਾਵਾਂਗੇ ਅੱਜ ਬਹੁਤ ਵਧੀਆ ਤੇ ਬਹੁਤ ਹੀ ਪਿਆਰੀ ਸਬਜ਼ੀ ਬਣਾਵਾਂਗੇ। ਆਪਾਂ ਜਿਹੜੀ ਚੀਜ਼ ਆਪਾਂ ਪਾਉਣੀ ਆ, ਆਪਾਂ ਨਾਲੇ ਨਾਲੇ ਪਾਈ ਜਾਣੀ ਆ। ਇਹ ਮੇਰੇ ਕੋਲ ਹਿੰਗ ਆ ਮਾਸਾ ਕੁ ਜਿੰਨੀ ਆ, ਦੇਖੋ, ਮੈਂ ਇਹਦੇ ਵਿੱਚ ਹਿੰਗ ਦਾ ਇਸਤੇਮਾਲ ਵੀ ਕਰੂੰਗੀ, ਜਵੈਣ ਦਾ ਵੀ ਕੀਤਾ ਤੇ ਹਿੰਗ ਵੀ ਥੋੜ੍ਹੀ ਜਿਹੀ ਮੈਂ ਪਾ ਦਾਂਗੀ, ਕਿਉਂਕਿ ਹਿੰਗ ਨਾਲ ਗੈਸ ਵਗੈਰਾ ਉਹ ਕੋਈ ਮਤਲਬ ਨਹੀਂ ਬਣਦੀ। ਤੇ ਇਹ 'ਚ ਹਲਦੀ ਪਾਉਣੀ ਆ। ਇਹ ਹਲਦੀ ਅਜੇ ਨਹੀਂ ਮੈਂ ਪਾਉਣੀ, ਤੁਹਾਨੂੰ ਦੱਸਦੀ ਮੈਂ ਕਦੋਂ ਹਲਦੀ ਪਾਉਣੀ ਆ। ਪਹਿਲਾਂ ਹੁਣ ਮੈਂ ਜਿਹੜੀਆਂ ਮੂਲੀਆਂ ਦੇ ਉਹਨਾਂ ਦੇ ਪੀਸ ਆਹ ਵਾਲੇ ਪਾਵਾਂਗੀ ਮੈਂ, ਪੱਤੇ ਅਜੇ ਮੈਂ ਪਾਉਣੇ ਨਹੀਂ ਆ, ਕਿਉਂਕਿ ਮੈਂ ਇਕੱਲੇ ਮੂਲੀਆਂ ਦੇ ਪੀਸ ਹੀ ਅਜੇ ਮੈਂ ਇਹਨਾਂ ਨੂੰ ਨਾ ਥੋੜ੍ਹਾ ਜਿਹਾ ਤੜਕਾਵਾਂਗੀ ਪਹਿਲਾਂ। ਇੱਦਾਂ ਸਬਜ਼ੀ ਬਣਾ ਕੇ ਖਾਓਗੇ ਤਾਂ ਤੁਸੀਂ ਬਾਰ-ਬਾਰ ਬਣਾਓਗੇ, ਮੂਲੀਆਂ ਦੀ ਭੁਰਜੀ ਹੀ ਖਾਣੀ ਪਸੰਦ ਕਰੋਗੇ ਤੁਸੀਂ। ਸੌਰੀ, ਤੜਕਾ ਲੱਗ ਰਿਹਾ ਨਾ, ਇਸ ਕਰਕੇ ਥੋੜ੍ਹਾ ਜਿਹਾ ਇਸ ਟਾਈਮ ਇਹਨੂੰ ਥੋੜ੍ਹਾ ਜਿਹਾ ਆਪਾਂ ਜਿਹੜਾ ਆ ਇਹਨਾਂ ਨੂੰ ਵਧੀਆ ਤਰ੍ਹਾਂ ਬਣਾ ਲਾਂਗੇ ਮੂਲੀਆਂ ਨੂੰ, ਤੇ ਥੋੜ੍ਹੀਆਂ ਗਲ ਜਾਣਗੀਆਂ ਤੇ ਬਾਕੀ ਦਾ ਜਿਹੜਾ ਕੰਮ ਇਹਦਾ ਬਾਅਦ 'ਚ ਕਰਾਂਗੇ, ਕਿਉਂਕਿ ਹਲਦੀ ਇਹਦੇ ਨਾਲ ਨਹੀਂ ਪਾਉਣੀ। ਇਹ ਗਲਦੀਆਂ ਆਪਣੇ ਹਿਸਾਬ ਨਾਲ ਆ ਤੇ ਆਪਾਂ ਹਲਦੀ ਜਿਹੜੀ ਹੈ ਨਾ ਉਹ ਅਜੇ ਨਹੀਂ ਪਾਣੀ। ਜਦੋਂ ਇਹ ਤੇਲ ਛੱਡ ਦੇਣਗੀਆਂ, ਫਿਰ ਆਪਾਂ ਹਲਦੀ ਪਾਵਾਂਗੇ। ਤੇ ਨਮਕ ਵੀ ਆਪਾਂ ਥੋੜ੍ਹਾ ਜਿਹਾ ਨਾ ਹਟ ਕੇ ਪਾਉਂਦੇ ਹਾਂ। ਦੇਖਿਓ ਤੁਸੀਂ ਸਬਜ਼ੀ ਬਣਦੀ, ਦੇਖਿਓ, ਤੁਸੀਂ ਆਪੇ ਹੀ ਕਹਿਣਾ ਵੀ ਵਾਕਿਆ ਹੀ ਇਹ ਸਬਜ਼ੀ ਬਣਾਉਣ ਦਾ ਤਰੀਕਾ ਹੀ ਅਲੱਗ ਹੈ ਜੀ। ਤੇ ਆਹ ਦੇਖੋ, ਹੁਣ ਮੈਂ ਦਿੱਤੀ ਹੈ ਢੱਕ, ਤੇ ਹੁਣ ਆਪਾਂ ਇਹਨੂੰ ਥੋੜ੍ਹੀ ਦੇਰ ਪਹਿਲਾਂ ਰਿੰਨ੍ਹਨੇ ਆ, ਫਿਰ ਮੈਂ ਤੁਹਾਡੇ ਨਾਲ <coughs> ਗੱਲ ਕਰਦੀ ਹਾਂ।
ਆਪਾਂ ਨਾ ਇਹਨੂੰ ਹੁਣ ਚੁੱਕ ਕੇ ਵੇਖਨੇ ਆ ਢੱਕਣ ਨੂੰ ਕਿ ਕਿਵੇਂ ਦੀਆਂ ਹੋਈਆਂ ਸਾਡੀਆਂ ਮੂਲੀਆਂ ਦੀ ਸਬਜ਼ੀ, ਕਿਵੇਂ ਦੀ ਬਣ ਡਈ ਆ। ਇਹ ਦੇਖੋ, ਹੁਣ ਨਾ ਅੱਗੇ ਨਾਲੋਂ ਬਹੁਤ ਪੋਲੀ ਹੋ ਗਈ ਆ ਤੇ ਬਹੁਤ ਵਧੀਆ ਵੀ ਹੋ ਗਈ ਆ। ਆਹ ਵੇਖੋ, ਤੇਲ ਵੀ ਇਹਨੇ ਥੋੜ੍ਹਾ ਥੋੜ੍ਹਾ ਛੱਡ ਦਿੱਤਾ, ਦੇਖੋ। ਤੇ ਆਪਾਂ ਹੁਣ ਨਾ ਬਾਕੀ ਦਾ ਜਿਹੜਾ ਰਹਿੰਦਾ ਸਮਾਨ ਆ, ਉਹ ਵੀ ਇਹਦੇ 'ਚ ਪਾ ਲੈਂਦੇ ਆ ਤੇ ਫਿਰ ਤੁਹਾਨੂੰ ਮੈਂ ਦੱਸਦੀ ਆ ਕਿ ਆਪਾਂ ਕਿੱਦਾਂ ਸਬਜ਼ੀ ਬਣਾਉਂਦੇ ਆ ਤੇ ਸਬਜ਼ੀ ਬਹੁਤ ਟੇਸਟੀ ਬਣੇਗੀ। ਇਹ ਦੇਖਿਓ ਤੁਸੀਂ ਵੀ ਸਬਜ਼ੀ ਬਣਦੀ ਕਿਵੇਂ ਆ। ਹੁਣ ਸਭ ਤੋਂ ਪਹਿਲਾਂ ਅਸੀਂ ਨਾ ਇਹਦੇ ਵਿੱਚ ਪਾਉਂਦੇ ਆ ਥੋੜ੍ਹੀ ਜਿਹੀ ਨਾ ਹਲਦੀ ਪਾਉਂਦੇ ਆ। ਹਲਦੀ ਪਾਵਾਂਗੇ ਆਪਾਂ ਥੋੜ੍ਹੀ ਜਿਹੀ। ਆਹ ਦੇਖੋ, ਆਹ ਦੇਖੋ, ਥੋੜ੍ਹੀ ਜਿਹੀ ਹਲਦੀ ਪਾਉਂਗੀ ਮੈਂ, ਜ਼ਿਆਦਾ ਨਹੀਂ ਪਾਉਂਗੀ, ਇੰਨੀ ਪਾਉਂਗੀ ਮੈਂ। ਤੇ ਨਮਕ ਅਜੇ ਨਹੀਂ ਪਾਉਂਗੀ ਮੈਂ, ਨਮਕ 5 ਮਿੰਟ ਹਟ ਕੇ ਪਾਵਾਂਗੀ। ਕਿਉਂਕਿ ਹਲਦੀ ਜਿਹੜੀ ਹੈ ਨਾ, ਇਹ ਇਹਨਾਂ ਜਿਹੜੇ ਪੀਸ ਆ ਇਹ ਮੂਲੀਆਂ ਦੇ, ਇਹਨਾਂ ਨੂੰ ਲੱਗੂਗੀ ਤੇ ਇਹ ਜਿਹੜੀ ਆ, ਇਹ ਬਹੁਤ ਵਧੀਆ ਤਰ੍ਹਾਂ ਐਨ ਭੁੱਜ ਜਾਣੀ ਹੈ ਨਾਲ ਹੀ, ਠੀਕ ਹੈ। ਤੇ ਜੇ ਮੈਂ ਪੱਤਿਆਂ ਦੇ ਨਾਲ ਪੱਤੇ ਵੀ ਪਾ ਦਿੰਦੀ, ਸਾਰਾ ਇਕੱਠਾ ਪਾ ਦਿੰਦੀ, ਫਿਰ ਉਹ ਪਾਣੀ ਛੱਡ ਕੇ ਨਾ ਤੇ ਹਲਦੀ ਨੇ ਭੁੱਜਣਾ ਸੀ ਤੇ ਨਾ ਇਹੋ ਜਿਹਾ ਕੁਛ ਹੋਣਾ ਸੀ। ਤੇ ਮੈਂ ਇਸ ਕਰਕੇ ਜਿਹੜੀਆਂ ਅਲੱਗ-ਅਲੱਗ ਚੀਜ਼ਾਂ ਬਣਾ ਰਹੀ ਹਾਂ ਨਾ, ਇਸੇ ਕਰਕੇ ਹੀ ਬਣਾ ਰਹੀ ਹਾਂ ਮੈਂ ਕਿ ਹਲਦੀ ਵੀ ਵਧੀਆ ਤਰ੍ਹਾਂ ਐਨ ਫਰਾਈ ਹੋ ਜਾਵੇ ਨਾਲ ਤੇ ਆਪਣਾ ਰੰਗ ਵੀ ਦੇ ਦੇਵੇ ਤੇ ਨਾਲੇ ਅਸਰ ਵੀ ਕਰ ਲਏ ਆਪਣਾ। ਤੇ ਆਪਾਂ ਜਿਹੜੇ ਪੱਤੇ ਆ ਨਾ, ਉਹ ਆਪਾਂ ਬਾਅਦ 'ਚ ਜਿਹੜੇ ਆ ਉੱਤੇ ਪਾ ਦੇਵਾਂਗੇ। ਆਹ ਦੇਖੋ, ਹੁਣ ਆਪਾਂ ਇੱਦਾਂ ਕਰਤਾ ਇਹਨੂੰ। ਹੁਣ ਇਹਨੂੰ ਅੱਧੇ ਮਿੰਟ ਵਾਸਤੇ ਜਾਂ 1 ਮਿੰਟ ਵਾਸਤੇ ਆਪਾਂ ਫੇਰ ਢੱਕ ਦਿੰਨੇ ਆ। ਆਪਾਂ ਜੀ ਇਹਨੂੰ ਫੇਰ ਆਪਾਂ ਚੱਕ ਕੇ ਢੱਕਣ ਇਹਦਾ ਤੇ ਫੇਰ ਵੇਖੀਏ, ਇਹਦੇ ਪੀਸ ਜਿਹੜੇ ਆ ਬਣ ਗਏ ਨੇ ਵਧੀਆ। ਹੁਣ ਆਪਾਂ ਇਹਦੇ 'ਚ ਨਾ 3 ਮਿੰਟ ਹੋ ਗਏ ਇਹਨੂੰ ਬਣਦੀ ਨੂੰ, ਤੇ ਆਪਾਂ ਹੁਣ ਇਹਦੇ ਵਿੱਚ ਇਹਦੇ ਪੱਤਰ ਪਾ ਦਿੰਨੇ ਆ ਆਹ ਵਾਲੇ। ਇਹ ਆਹ ਦੇਖੋ, ਕੱਟੇ ਹੋਏ ਪੱਤਰ ਪਾ ਦਿੰਨੇ ਆ। ਹੁਣ ਇਹ ਜਿਹੜਾ ਪੱਤਰ ਜਿਹੜੇ ਆ ਨਾ, ਇਹ ਆਪਣਾ ਪਾਣੀ ਇਹ ਜਿਹੜਾ ਹੈ ਨਾ ਛੱਡਣਗੇ ਤੇ ਇਹਦੇ ਨਾਲ ਹੀ ਇਹ ਸਬਜ਼ੀ ਜਿਹੜੀ ਹੈ ਨਾ ਵਧੀਆ ਬਣ ਜਾਏਗੀ ਤੇ ਬਹੁਤ ਫਸਟ ਕਲਾਸ ਬਣੇਗੀ। ਤੇ ਹੁਣ ਆਪਾਂ ਇਹਦੇ ਉੱਤੇ ਨਾ ਥੋੜ੍ਹਾ ਜਿਹਾ ਨਮਕ ਜਿਹੜਾ ਆ ਪਾ ਸਕਦੇ ਆ। ਆਪਾਂ ਥੋੜ੍ਹਾ ਜਿਹਾ ਨਮਕ ਪਾਵਾਂਗੇ ਸਵਾਦ ਅਨੁਸਾਰ, ਕਿਉਂਕਿ ਸੁੱਕੀ ਸਬਜ਼ੀ ਆਪਾਂ ਨਮਕ ਵੀ ਥੋੜ੍ਹਾ ਹੀ ਪਾਵਾਂਗੇ। ਆਹ ਦੇਖੋ, ਥੋੜ੍ਹਾ ਜਿਹਾ ਹੋਰ ਪਾ ਦਈਏ। ਇੰਨਾ ਨਮਕ ਬਹੁਤ ਆ, ਜ਼ਿਆਦਾ ਨਮਕ ਨਹੀਂ ਅਸੀਂ ਪਾਉਣਾ। ਹੁਣ ਪੈ ਗਿਆ ਸਾਰਾ ਮਸਾਲਾ ਜਿਹੜਾ ਪਾਉਣਾ ਸੀ ਇਹਦੇ 'ਚ।
ਤੇ ਹੁਣ ਆਪਾਂ ਨਾ ਇਹਨੂੰ ਗੈਸ ਨੂੰ ਬਿਲਕੁਲ ਘੱਟ ਕਰਕੇ ਤੇ ਹੁਣ 5 ਕੁ ਮਿੰਟ ਜਿਹੜਾ ਆ ਇਹਨੂੰ ਨਾ ਸਬਜ਼ੀ ਨੂੰ ਆਰਾਮ ਨਾਲ ਰਿੱਝਣ ਦੇਵਾਂਗੇ। ਤੇ ਸਬਜ਼ੀ ਬਣਦੀ ਵੇਖਿਓ ਕਿੰਨੀ ਟੇਸਟੀ ਆ। ਤੇ ਮੈਨੂੰ ਵੀ ਲੱਗਦਾ ਕਿ ਤੁਹਾਨੂੰ ਵੀ ਇਹ ਮੇਰੀ ਵੀਡੀਓ ਜਿਹੜੀ ਬਹੁਤ ਪਸੰਦ ਆਏਗੀ ਤੇ ਬਹੁਤ ਖੁਸ਼ ਹੋਵੋਗੇ ਵੇਖ ਕੇ। RIAR FOOD channel ਦੇ ਉੱਤੇ ਨਾ ਸਬਸਕ੍ਰਾਈਬ ਕਰ ਦਿਆ ਕਰੋ, ਸ਼ੇਅਰ ਵੀ ਕਰਿਆ ਕਰੋ, ਲਾਈਕ ਵੀ ਕਰ ਦਿਆ ਕਰੋ, ਕਿਉਂਕਿ ਵੀਡੀਓ ਜਿਹੜੀਆਂ ਹੁੰਦੀਆਂ ਨਾ ਸਬਜ਼ੀਆਂ ਦੀਆਂ ਮੇਰੀਆਂ, ਚਟਣੀਆਂ ਦੀਆਂ, ਸਭ ਬਹੁਤ ਬੈਸਟ ਹੁੰਦੀਆਂ ਨੇ, ਬਹੁਤ ਵਧੀਆ ਹੁੰਦੀਆਂ ਨੇ। ਤੁਸੀਂ ਨਾ ਖਾ ਕੇ ਵੇਖਿਓ ਬਣਾ ਕੇ ਕਿਸੇ ਦਿਨ, ਤੇ ਫੇਰ ਤੁਸੀਂ ਆਪੇ ਹੀ ਆਖਣਾ ਕਿ ਵਾਕਿਆ ਹੀ ਇਹ ਚੀਜ਼ ਬਣੀ ਹੋਈ ਆ ਕੋਈ, ਕਿਉਂਕਿ ਮੈਂ ਬਹੁਤ ਮਿਹਨਤ ਲਾ ਕੇ ਚੀਜ਼ ਬਣਾਉਂਦੀ ਆ। ਤੇ ਆਹ ਦੇਖੋ, ਹੁਣ ਆਪਾਂ ਢੱਕ ਦਿੱਤੀ ਹੈ ਸਬਜ਼ੀ, ਠੀਕ ਹੈ। ਇਹਨੂੰ ਹੁਣ ਇਹਦੀ 2 ਕੁ ਮਿੰਟ ਨਾ ਆਪਾਂ ਵੇਟ ਕਰਾਂਗੇ। ਆਪਾਂ ਇੱਕ ਵਾਰੀ ਇਹਨੂੰ ਖੋਲ੍ਹ ਕੇ ਫੇਰ ਵੇਖਦੇ ਆ ਵੀ ਕਿਵੇਂ ਦੀ ਬਣ ਗਈ ਇਹ। ਦੇਖੋ, ਰਿੱਝਣ ਡਈ ਆ, ਬਹੁਤ ਵਧੀਆ ਤਰ੍ਹਾਂ ਇਹ ਪੱਕਣ ਡਈ ਆ। ਆਹ ਦੇਖੋ, ਆਹ ਦੇਖੋ ਕਿੰਨੀ ਸੋਹਣੀ ਸਬਜ਼ੀ ਬਣ ਡਈ ਆ। ਤੇ ਜੇ ਆਪਾਂ ਨਾਲ ਹੀ ਪੱਤੇ ਪਾ ਦਿੰਦੇ ਤੇ ਪੱਤਿਆਂ ਦਾ ਰੰਗ ਬੜੀ ਛੇਤੀ ਕਾਲਾ ਹੋਣਾ ਸੀ। ਆਹ ਵੇਖੋ, ਹਰੇ ਹਰੇ ਪੱਤੇ ਨੇ, ਬਹੁਤ ਵਧੀਆ ਨੇ। ਤੁਸੀਂ ਵੇਖ ਸਕਦੇ ਹੋ, ਮੈਂ ਤੁਹਾਨੂੰ ਕੈਮਰਾ ਥੋੜ੍ਹਾ ਜਿਹਾ ਥੱਲੇ ਕਰਕੇ ਵਿਖਾ ਦਿੰਨੀ ਆ। ਦੇਖੋ, ਆਹ ਦੇਖੋ ਕਿੰਨੀ ਸੋਹਣੀ ਸਬਜ਼ੀ ਬਣ ਰਹੀ ਆ, ਵੇਖੋ, ਠੀਕ ਹੈ। ਤੇ ਤੁਸੀਂ ਵੀ ਇਸ ਤਰ੍ਹਾਂ ਨਾ ਬਹੁਤ ਹੀ ਵਧੀਆ ਤਰ੍ਹਾਂ ਤਰੀਕੇ ਦੇ ਨਾਲ ਸਬਜ਼ੀ ਬਣਾਇਆ ਕਰੋ ਤੇ ਬਹੁਤ ਵਧੀਆ। ਅਜੇ ਨਾ ਇਹਨੂੰ ਥੋੜ੍ਹਾ ਜਿਹਾ ਟਾਈਮ ਲੱਗ ਜਾਣਾ ਏ ਤੇ ਫਿਰ ਮੈਂ ਤੁਹਾਨੂੰ ਨਾ ਬਣਾ ਕੇ ਹੀ ਹੁਣ ਮੈਂ ਵਿਖਾਨੀ ਤੁਹਾਨੂੰ। ਤੇ ਇਸੇ ਤਰ੍ਹਾਂ ਹੀ ਤਿਆਰ ਕਰਿਆ ਕਰੋ ਤੇ ਇਸੇ ਤਰ੍ਹਾਂ ਹੀ ਖਾਇਆ ਕਰੋ। ਤੇ ਮੈਂ ਹੁਣ ਤੁਹਾਨੂੰ ਬਣਾ ਕੇ ਤੇ ਫਿਰ ਵਿਖਾਨੀ ਆ। ਤੇ ਜਵੈਣ ਜਿਹੜੀ ਹੈ ਨਾ ਮੂਲੀਆਂ ਦੀ ਸਬਜ਼ੀ ਦੇ ਵਿੱਚ ਜ਼ਰੂਰ ਪਾਉਣੀ ਚਾਹੀਦੀ ਆ, ਕਿਉਂਕਿ ਉਹ ਬਹੁਤ ਵਧੀਆ, ਇੱਕ ਵਧੀਆ ਚੀਜ਼ ਹੁੰਦੀ ਆ। ਤੇ ਮੂਲੀਆਂ ਦੀ ਸਬਜ਼ੀ ਦੇ ਵਿੱਚ ਤੇ ਜਵੈਣ ਪਾਉਣੀ ਹੀ ਚਾਹੀਦੀ ਹੈ।